ਸਤਿ ਸ਼੍ਰੀ ਅਕਾਲ ਜੀ। ਅੱਜ ਸਾਨੂੰ ਆਰਡਰ USA ਤੋਂ ਆਇਆ ਸੀ। ਮੈਮ ਕਹਿੰਦੇ ਕਿ ਮੈਂ ਬੇਟੀ ਵਾਸਤੇ ਸੂਟ ਬਣਵਾਉਣਾ ਚਾਹੁੰਦੀ ਹਾਂ। ਸੂਟ ਇਸ ਤਰ੍ਹਾਂ ਦਾ ਹੋਵੇ ਕਿ ਉਸ ਨੂੰ ਨਾ ਤਾਂ ਜ਼ਿਆਦਾ ਬਹੁਤ ਹੈਵੀ ਲੱਗੇ ਅਤੇ ਨਾ ਹੀ ਜ਼ਿਆਦਾ ਭੜਕੀਲਾ ਹੋਣਾ ਚਾਹੀਦਾ। ਫੈਬਰਿਕ ਜਿਹੜਾ ਉਹ ਪਿਓਰ ਦਾ ਵਧੀਆ ਹੋਣਾ ਚਾਹੀਦਾ, ਕਿਉਂਕਿ ਮੈਂ ਆਪਣੀ ਬੇਟੀ ਲਈ ਪਹਿਲੀ ਵਾਰ ਸੂਟ ਬਣਵਾ ਰਹੀ ਹਾਂ। ਮੇਰੀ ਬੇਟੀ ਇੱਥੇ ਹੀ ਪਲੀ ਬੜੀ ਵੱਡੀ ਹੋਈ ਆ, ਉਹਨੇ ਕਦੇ ਪੰਜਾਬੀ ਸੂਟ ਨਹੀਂ ਪਾਇਆ, ਬਟ ਉਹਦੀ ਮੈਰਿਜ ਅਸੀਂ 2-3 ਸਾਲ ਤੱਕ ਕਰਨੀ ਆ। ਮੈਨੂੰ ਇਹ ਕਿ ਮੈਂ ਉਹਨੂੰ ਪੰਜਾਬੀ ਸੂਟ 'ਚ ਦੇਖਣਾ ਚਾਹੁੰਦੀ ਹਾਂ ਅਤੇ ਮੈਰਿਜ ਤੋਂ ਬਾਅਦ ਵੀ ਕਦੇ ਉਹਨੂੰ ਪੰਜਾਬੀ ਸੂਟਾਂ ਦਾ ਮੋਹ ਪੈ ਜੇ ਤਾਂ ਉਹ ਪੰਜਾਬੀ ਸੂਟ ਪਾਵੇ, ਤਾਂ ਜੋ ਮੈਨੂੰ ਵੀ ਬਹੁਤ ਵਧੀਆ ਲੱਗੇਗਾ। ਤਾਂ ਕੁਝ ਇੱਦਾਂ ਦਾ ਸੂਟ ਤਿਆਰ ਕਰਿਓ ਕਿ ਉਹਨੂੰ ਬਿਲਕੁਲ ਵੀ ਆਊਟ ਨਾ ਲੱਗੇ, ਤਾਂ ਉਹਨੂੰ ਪੰਜਾਬੀ ਸੂਟ ਤੁਸੀਂ ਇੱਕ ਵਾਰੀ ਬਣਾ ਕੇ ਦਿੱਤਾ ਤਾਂ ਵਾਰ-ਵਾਰ ਤੁਹਾਡੇ ਤੋਂ ਸੂਟ ਮੰਗੇ। ਠੀਕ ਹੈ ਜੀ, ਅਸੀਂ ਉਹਨਾਂ ਦੇ ਕਹਿਣ ਦੇ ਅਕੋਰਡਿੰਗ, ਜਿਵੇਂ ਉਹਨਾਂ ਨੇ ਸਾਨੂੰ ਕਿਹਾ ਗਿਆ ਵੀ ਇਸ ਤਰ੍ਹਾਂ ਦਾ ਫੈਬਰਿਕ ਜਿਹੜਾ ਕਿ ਟਰੈਂਡ ਦੇ ਵਿੱਚ, ਅਕਸਰ ਉਹ ਸੋਸ਼ਲ ਮੀਡੀਆ ਦੇਖਦੀ ਰਹਿੰਦੀ ਆ, ਤਾਂ ਜਿਹੜਾ ਫਿਰ ਟਰੈਂਡ ਦੇ ਵਿੱਚ ਹੈਗਾ ਫੈਬਰਿਕ ਉਹ ਬਣਾਇਓ, ਵੀ ਸ਼ੇਪ ਗਲਾ ਬਣਾ ਦਿਓ। ਠੀਕ ਹੈ ਜੀ, ਅਤੇ ਨਾਲ ਤੁਸੀਂ ਉਹਨਾਂ ਨੂੰ ਸਲੀਵਸ 'ਤੇ ਸਿੰਪਲ ਜਿਹਾ ਕੰਮ ਕਰਕੇ ਦੇਣਾ। ਫੈਬਰਿਕ ਜਿਹੜਾ ਉਹ ਤੁਸੀਂ ਪਿਓਰ ਦਾ ਲਾਉਣਾ, ਕਿਉਂਕਿ ਕ੍ਰਸ਼ ਦੇ ਵਿੱਚ ਵੀ ਦੋ ਤਿੰਨ ਤਰ੍ਹਾਂ ਦਾ ਫੈਬਰਿਕ ਆਉਂਦਾ, ਹਾਰਡ ਵੀ ਆਉਂਦਾ ਹੈ ਅਤੇ ਸੋਫਟ ਚਾਹੀਦਾ ਉਹਨੂੰ। ਫੈਬਰਿਕ ਇਸ ਤਰ੍ਹਾਂ ਦਾ ਸੋਫਟ ਚਾਹੀਦਾ ਹੈ ਕਿ ਉਹਦੀ ਸਕਿਨ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਉਂਕਿ ਜੇ ਹਾਰਡ ਆ ਗਿਆ ਤਾਂ ਉਸ ਤੋਂ ਬਾਅਦ ਉਹਨੇ ਸੂਟ ਨਹੀਂ ਪਾਉਣੇ। ਅਤੇ ਜੇ ਤੁਸੀਂ ਚਾਹੋ ਜਾਂ ਸ਼ਰਾਰਾ ਜਾਂ ਗਰਾਰਾ ਵੀ ਨਾਲ ਬਣਾ ਕੇ ਦਿਓ, ਤਾਂ ਜੋ ਉਹਨੂੰ ਇੱਕ ਵਾਰ ਸੂਟ ਪਾਵੇ ਤਾਂ ਵਾਰ-ਵਾਰ ਸੂਟ ਮੰਗੇ। ਲਓ ਜੀ, ਅਸੀਂ ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਆਪਾਂ ਉਹਨਾਂ ਨੂੰ ਸ਼ਰਾਰਾ ਬਣਾ ਕੇ ਦਿੱਤਾ ਡੋਟਸ ਵਾਲਾ। ਇਹ ਵੀ ਉਹਨਾਂ ਦੀ ਚੁਆਇਸ ਸੀ, ਉਹਨਾਂ ਨੇ ਆਪ ਹੀ ਸਾਨੂੰ ਦੱਸਿਆ ਕਿ ਕ੍ਰਸ਼ ਦੀ ਸ਼ਰਟ ਹੋਣੀ ਚਾਹੀਦੀ ਆ, ਜੋਰਜੰਟ ਦਾ ਡੋਟਸ ਵਾਲਾ ਸ਼ਰਾਰਾ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਬੇਟੀ ਕਿਸ ਚੀਜ਼ ਨੂੰ ਜ਼ਿਆਦਾ ਲਾਈਕ ਕਰਦੀ ਆ। ਕਲਰ ਕੰਬੀਨੇਸ਼ਨਸ ਵੀ ਉਹਨਾਂ ਨੇ ਆਪ ਹੀ ਬਣਾਏ ਨੇ ਅਤੇ ਇਸ ਤਰ੍ਹਾਂ ਦਾ ਆਪਾਂ ਸੂਟ ਉਹਨਾਂ ਦੀ ਪਸੰਦ ਦਾ ਰੈਡੀ ਕਰਕੇ ਦਿੱਤਾ ਹੈ। ਠੀਕ ਹੈ ਜੀ, ਉਹਨਾਂ ਨੇ ਦੁਪੱਟੇ ਕਿਹਾ ਸੀਗਾ ਵੀ ਮੈਨੂੰ ਦੁਪੱਟੇ ਦਾ ਜ਼ਿਆਦਾ ਪਤਾ ਨਹੀਂ, ਬਟ ਸੋਫਟ ਹੋਣਾ ਚਾਹੀਦਾ, ਇੱਦਾਂ ਦਾ ਮਟੀਰੀਅਲ ਨਾ ਹੋਵੇ ਕਿ ਜਿਵੇਂ ਕਿ ਗਲੇ 'ਚ ਵੱਜੇ ਜਾਂ ਫਿਰ ਉਹਨੂੰ ਲਿਆ ਹੋਇਆ ਉਹਨੂੰ ਇੱਦਾਂ ਦਾ ਮਹਿਸੂਸ ਨਾ ਹੋਵੇ ਕਿ ਉਸਨੇ ਕੀ ਐਸਾ ਲਿਆ ਕਿ ਦੁਬਾਰਾ ਨਾ ਲਵੇ। ਅਤੇ ਬਹੁਤ ਸੋਫਟ ਜਿਹਾ ਇੱਕ ਨਵਾਂ ਫੈਬਰਿਕ ਆਇਆ, ਮਸਲੀਨ ਦੀ ਤਰ੍ਹਾਂ ਹੁੰਦਾ ਵੀ ਚਿਨੌਨ, ਬਿਲਕੁਲ ਸੋਫਟ ਹੁੰਦਾ ਅਤੇ ਉਹ ਆਪਾਂ ਦੁਪੱਟਾ ਲਾ ਕੇ ਦਿੱਤਾ। ਦੁਪੱਟੇ ਨੂੰ ਇਸ ਤਰ੍ਹਾਂ ਆਪਾਂ ਡਿਜ਼ਾਇਨ ਕਰਕੇ ਦਿੱਤਾ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਸੂਟ ਪਸੰਦ ਆਇਆ।